ਪਿਆਰੇ ਦੋਸਤੋ, ਆਪਾਂ ਇੱਕ ਨਵਾਂ ਪ੍ਰੋਗਰਾਮ ਸ਼ੁਰੂ ਕਰਨ ਲੱਗੇ ਹਾਂ, ਕਵੀ ਤੇ ਕਵਿਤਾ। ਕਵਿਤਾ ਪਹਿਲਾਂ ਆਉਂਦੀ ਹੈ, ਕਵੀ ਉਸ ਦਾ ਸਿਰਜਣਹਾਰ ਹੁੰਦਾ ਹੈ, ਪਰ ਉਹ ਪਿੱਛੇ ਹੁੰਦਾ ਹੈ। ਅੱਜ ਤੁਹਾਡੇ ਨਾਲ ਤਾਰੁਫ਼ ਕਰਾਇਆ ਜਾ ਰਿਹਾ ਹੈ ਪੰਜਾਬੀ ਦੇ ਪ੍ਰਸਿੱਧ ਸ਼ਾਇਰ ਧਰਮ ਕੰਮੇਆਣਾ ਜੀ ਨਾਲ। ਧਰਮ ਕੰਮੇਆਣਾ, ਧਰਮ ਕੰਮੇਆਣੇ ਦਾ ਨਾਂ ਕੰਮੇਆਣਾ ਇਸ ਕਰਕੇ, ਵੈਸੇ ਤਾਂ ਧਰਮ ਸਿੰਘ ਆ, ਕਿ ਉਹ ਕੰਮੇਆਣੇ ਦੇ ਵਿੱਚ ਮਾਤਾ ਬਸੰਤ ਕੌਰ, ਪਿਤਾ ਬਚਿੱਤਰ ਸਿੰਘ ਦੇ ਘਰ ਜਨਮਿਆ। BA, MA ਦੀ ਡਿਗਰੀ ਫਰੀਦਕੋਟ ਕਾਲਜ, ਬਰਜਿੰਦਰਾ ਕਾਲਜ ਤੋਂ ਪ੍ਰਾਪਤ ਕੀਤੀ। ਕੁਝ ਦੇਰ ਪ੍ਰਾਈਵੇਟ ਕਾਲਜ ਦੇ ਵਿੱਚ ਲੈਕਚਰਰ ਵਜੋਂ ਸੇਵਾ ਨਿਭਾਈ ਤੇ ਬਾਅਦ ਦੇ ਵਿੱਚ ਭਾਸ਼ਾ ਵਿਭਾਗ ਪਟਿਆਲਾ ਦੇ ਵਿੱਚ ਸਹਾਇਕ ਡਾਇਰੈਕਟਰ, ਡਾਇਰੈਕਟਰ, ਡਿਪਟੀ ਡਾਇਰੈਕਟਰ ਬਣੇ ਤੇ ਅੱਜ ਕੱਲ੍ਹ ਰਿਟਾਇਰ ਜ਼ਿੰਦਗੀ ਜੀ ਰਹੇ ਆ। ਕਵਿਤਾਵਾਂ ਲਿਖੀਆਂ, ਨਾਵਲ ਲਿਖੇ, ਵਾਰਤਕ ਲਿਖੀ, ਗੀਤ ਲਿਖੇ। ਮੈਂ ਸਮਝਦਾ ਕਿ ਕੋਈ ਵੀ ਉਹਨਾਂ ਨਾਲ ਗੱਲਬਾਤ ਕਰਨ ਤੋਂ ਪਹਿਲਾਂ ਇਹ ਚੰਗਾ ਲੱਗੇਗਾ ਜੇ ਉਹ ਆਪਣੇ ਨਾਲ ਇੱਕ ਨਜ਼ਮ ਸਾਂਝੀ ਕਰਨ। ਧਰਮ ਕੰਮੇਆਣਾ ਜੀ, ਤੁਹਾਡਾ ਸਵਾਗਤ ਆ ਤੇ ਇੱਕ ਨਜ਼ਮ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਹਾਂ ਜੀ, ਮੈਂ ਨਾ ਜਿਹੜਾ ਅੱਜ ਕੱਲ੍ਹ ਬਹੁਤ ਛੋਟੀਆਂ ਛੋਟੀਆਂ ਕਵਿਤਾਵਾਂ ਲਿਖ ਰਿਹਾ ਕੁਝ, ਉਹਨਾਂ ਵਿੱਚੋਂ ਮੈਂ ਨਾ ਤੁਹਾਨੂੰ ਕੋਈ ਨਮੂਨਾ ਸੁਣਾ ਦਿੰਦਾ। ਉਹ ਕਹਿੰਦਾ, ਪੰਜਾਬੀ ਘਰਾਂ ਚੋਂ ਅੱਜ ਕੱਲ੍ਹ ਵਰਾਸਤੀ ਵਸਤਾਂ ਅਲੋਪ ਹੋ ਰਹੀਆਂ।
ਉਹ ਕਹਿੰਦਾ,
ਪੰਜਾਬੀ ਘਰਾਂ ਚੋਂ ਅੱਜ ਕੱਲ੍ਹ ਵਰਾਸਤੀ ਵਸਤਾਂ ਅਲੋਪ ਹੋ ਰਹੀਆਂ। ਮੈਂ ਕਿਹਾ ਭੋਲਿਆ ਪੰਛੀਆ, ਕਦੇ ਗਹੁ ਨਾਲ ਤੱਕੀਂ, ਪੰਜਾਬੀ ਘਰਾਂ ਚੋਂ ਤਾਂ ਪੰਜਾਬੀ ਹੀ ਅਲੋਪ ਹੋ ਰਹੇ।
ਵਾਹ ਵਾਹ।
ਪੰਜਾਬੀ ਘਰਾਂ ਚੋਂ ਤਾਂ ਪੰਜਾਬੀ ਹੀ ਅਲੋਪ ਹੋ ਰਹੇ। ਇੱਕ ਹੋਰ ਮੈਂ ਥੋੜ੍ਹਾ ਥੋੜ੍ਹਾ ਵਿਅੰਗ ਵਿਧਾ ਵੀ ਮੇਰੇ ਮਨ 'ਚ ਆਉਂਦੀ ਰਹਿੰਦੀ ਹੈ ਕਈ ਵਾਰੀ। ਤੇ ਆਧੁਨਿਕ ਬੋਧ ਕਹਿ ਸਕਦੇ ਆਂ ਉਹਨੂੰ, ਵੀ ਸਲਾਹ ਹੈ ਇੱਕ ਤਰ੍ਹਾਂ ਦੀ ਕਵਿਤਾ ਉਹ, ਵੀ ਗਲੀ 'ਚ ਕੁੱਤਾ ਘੁਮਾਉਂਦੀ ਗੁਆਂਢਣ ਨੂੰ, ਗਲੀ 'ਚ ਕੁੱਤਾ ਘੁਮਾਉਂਦੀ ਔਰਤ ਨੂੰ ਗੁਆਂਢਣ ਮਿਲੀ, ਕਹਿੰਦੀ ਅੜੀਏ, ਕੁੱਤੇ ਨਾਲੋਂ ਬੱਕਰੀ ਰੱਖ ਲਾ। ਖਾਲੀ ਪਲਾਟਾਂ ਚੋਂ ਘਾਹ ਬੂਟ ਚਰ ਕੇ ਦੁੱਧ ਦਿਆ ਕਰੇਗੀ ਜੜੀਆਂ ਬੂਟੀਆਂ ਵਾਲਾ, ਨਾਲੇ ਪੋਟੀ ਨਾਲੋਂ, ਨਾਲੇ ਪੋਟੀ ਚੱਕਣ ਨਾਲੋਂ ਮੀਂਗਣਾਂ ਹੂੰਝਣੀਆਂ ਸੁਖਾਲੀਆਂ।
<laughs> ਕਿਆ ਬਾਤ
ਇਸ ਤਰ੍ਹਾਂ ਦੇ ਨਾ ਜੇਹੜੀ ایہہ ਚਲ ਰਹੀ ਹੈ ਸਾਡੀ ਜ਼ਿੰਦਗੀ, ਇਹਦੇ ਸਟਾਇਰ ਕਈ ਕੁਛ, ਉਹਦੇ ਨੂੰ ਆਪਾਂ ਬਿੰਦੂ ਕਵਿਤਾ ਜਾਂ ਉਹਦੇ ਚ ਕਹਿ ਲਈਏ ਵੀ ਨਿੱਕੇ ਨਿੱਕੇ ਖਿਆਲ ਆ ਜਿਹੜੇ, ਮੈਨੂੰ ਲੱਗਦਾ ਇਹ ਵੀ ਅਣਗੌਲੇ ਨਹੀਂ ਰਹਿਣੇ ਚਾਹੀਦੇ।
ਬਿਲਕੁਲ, ਬਿਲਕੁਲ।
ਤੇ ਇਹਨਾਂ ਨੂੰ ਵੱਡੇ ਬਣਾਉਣ ਦੇ ਜਦੋਂ ਚੱਕਰਾਂ 'ਚ ਆਪਾਂ ਪਵਾਂਗੇ, ਉਦੋਂ ਇਹਨਾਂ ਦੇ ਵਿਚਲਾ ਜਿਹੜਾ ਆਨੰਦ ਹੈ ਨਾ, ਤੇ ਜਾਂ ਇਹਨਾਂ ਵਿਚਲਾ ਕਾਵਿ ਆ, ਗੁਆਚ ਜੇਗਾ।
ਤੁਸੀਂ ਮੈਂ ਕਿ ਗਜ਼ਲ ਵੀ ਕਹੀ।
ਹਾਂਜੀ।
ਤੇ ਗਜ਼ਲ ਦੇ ਵੀ ਕੁਛ ਸ਼ੇਅਰ ਸਾਂਝੇ।
ਹਾਂ, ਗਜ਼ਲ ਜਾਣੀ ਜਿਵੇਂ ਕੋਈ ਕੁਝ ਸ਼ੇਰ ਮੈਂ ਤੁਹਾਡੇ ਨਾਲ ਸਾਂਝੇ ਕਰਦਾ। ਖੁਸ਼ ਆਮਦੀਦ ਜਿੰਨਾ ਚਿਰ ਇਹ ਦਰ ਨਹੀਂ ਹੁੰਦਾ, ਖੁਸ਼ ਆਮਦੀਦ ਜਿੰਨਾ ਚਿਰ ਇਹ ਦਰ ਨਹੀਂ ਹੁੰਦਾ, ਘੱਗਾ ਜਮ੍ਹਾਂ ਰਾਰਾ ਹੀ ਤਾਂ ਘਰ ਨਹੀਂ ਹੁੰਦਾ।
ਵਾਹ।
ਘੱਗਾ ਜਮ੍ਹਾਂ ਰਾਰਾ ਹੀ ਤਾਂ ਘਰ ਨਹੀਂ ਹੁੰਦਾ। ਮੂਧੀ ਹੋਈ ਕਿਸ਼ਤੀ ਉੱਤੇ ਬੈਠ ਕੇ, ਮੂਧੀ ਹੋਈ ਕਿਸ਼ਤੀ ਉੱਤੇ ਬੈਠ ਕੇ ਮਲਾਹਾਂ ਤੋਂ ਕਿਧਰੇ ਸਫ਼ਰ ਨਹੀਂ ਹੁੰਦਾ। ਟੁੱਟਦਾ ਟੁੱਟਦਾ ਬੰਦਾ ਇੰਨਾ ਜੁੜ ਜਾਂਦਾ। ਟੁੱਟਦਾ ਟੁੱਟਦਾ ਬੰਦਾ ਇੰਨਾ ਜੁੜ ਜਾਂਦਾ, ਕੁਝ ਵੀ ਟੁੱਟਣ ਦਾ ਫਿਰ ਡਰ ਨਹੀਂ ਹੁੰਦਾ। ਕੁਝ ਵੀ ਟੁੱਟਣ ਦਾ ਫਿਰ ਡਰ ਨਹੀਂ ਹੁੰਦਾ। ਜ਼ਿੱਲਤ ਗਹਿਣੇ ਵਾਂਗ ਹੰਢਾਉਂਦੇ ਫਿਰਦੇ ਨੇ। ਜ਼ਿੱਲਤ ਗਹਿਣੇ ਵਾਂਗ ਹੰਢਾਉਂਦੇ ਫਿਰਦੇ ਨੇ। ਕਈਆਂ ਤੋਂ ਤਾਂ ਮਰ ਕੇ ਵੀ ਮਰ ਨਹੀਂ ਹੁੰਦਾ। ਕਈਆਂ ਤੋਂ ਤਾਂ ਮਰ ਕੇ ਵੀ ਮਰ ਨਹੀਂ ਹੁੰਦਾ। ਇੱਕ ਦੋ ਸ਼ੇਰ ਮੈਂ ਕਿਤੇ ਹੋਰ ਗਜ਼ਲ ਦੇ ਵੀ ਸੁਣਾ ਦਿੰਦਾ ਬਈ ਖੁਦ ਨਾਲ ਹੀ ਰੁੱਸਣਾ ਪੈਂਦਾ ਤੈਨੂੰ ਨਿੱਤ ਮਨਾਉਣ ਲਈ, ਮੈਂ ਖੁਦ ਬੌਣਾ ਹੋ ਗਿਆ ਹਾਂ ਤੇਰੇ ਜਿੱਡਾ ਹੋਣ ਲਈ। ਮੈਂ ਖੁਦ ਬੌਣਾ ਹੋ ਗਿਆ ਹਾਂ ਤੇਰੇ ਜਿੱਡਾ ਹੋਣ ਲਈ। ਮੈਂ ਸੋਚਿਆ ਤੇਲ ਸਰ੍ਹੋਂ ਦਾ ਆਉਣ ਤੇ ਬੂਹੇ ਚੋਣ ਲਈ। ਵਾਹ। ਮੈਂ ਸੋਚਿਆ ਤੇਲ ਸਰ੍ਹੋਂ ਦਾ ਆਉਣ ਤੇ ਬੂਹੇ ਚੋਣ ਲਈ, ਉਹ ਤੇਜ਼ਾਬ ਲਿਆਏ ਸਨ ਮੇਰੇ ਪੈਰਾਂ ਉੱਤੇ ਪਾਉਣ ਲਈ। ਉਹ ਤੇਜ਼ਾਬ ਲਿਆਏ ਸਨ ਮੇਰੇ ਪੈਰਾਂ ਉੱਤੇ ਪਾਉਣ ਲਈ।
ਮੁਕੱਰਰ, ਦੁਬਾਰਾ, ਦੁਬਾਰਾ।
ਹਾਂ, ਵੀ ਮੈਂ ਸੋਚਿਆ ਤੇਲ ਸਰ੍ਹੋਂ ਦਾ ਆਉਣ ਤੇ ਬੂਹੇ ਚੋਣ ਲਈ, ਉਹ ਤੇਜ਼ਾਬ ਲਿਆਏ ਸਨ ਮੇਰੇ ਪੈਰਾਂ ਉੱਤੇ ਪਾਉਣ ਲਈ। ਇਸੇ ਤਰ੍ਹਾਂ ਜਿਵੇਂ ਅੱਜ ਕੱਲ੍ਹ ਪੰਜਾਬ ਦੇ ਹਾਲਾਤ ਨੇ, ਬਿਲਕੁਲ, ਵੀ ਪੰਜਾਂ ਪਾਣੀਆਂ ਅੰਦਰ ਮਨਾਂ ਦੀ ਮੈਲ ਧੋ ਕੇ, ਉਹ ਚਾਹੁੰਦੇ ਮਾਰਨਾ ਪਾਣੀ ਨੂੰ ਪਾਣੀ ਵਿੱਚ ਡੁਬੋ ਕੇ।
ਵਾਹ, ਕਿਆ ਬਾਤ ਹੈ।
ਪਰ ਉਹ ਫਿਰ ਹੋਰ ਅੱਗੇ ਕੀ ਲੱਗਦਾ ਹੈ ਵੀ ਲੱਗਦਾ ਕਿਸੇ ਨੇ ਇਸ ਜਗ੍ਹਾ ਤੇ ਫੁੱਲ ਸਾੜੇ, ਗਈਆਂ ਨੇ ਕੁਝ ਤਿਤਲੀਆਂ ਇਸ ਥਾਂ ਤੇ ਰੋ ਕੇ। ਵਾਹ। ਇਹੋ ਜਿਹਾ ਮਾਹੌਲ, ਜਾਣੀ ਜੋ ਕੁਛ ਆਸੇ ਪਾਸੇ ਮਹਿਸੂਸ ਹੁੰਦਾ ਹੈ, ਉਹਨੂੰ ਲਿਖਦੇ ਰਹੀਦਾ ਹੈ। ਤੇ ਇੰਨਾ ਕੁ ਸੋਚੀਦਾ ਵੀ ਉਹਦੇ ਵਿੱਚ ਇੱਕ ਕਾਵਿਕ ਰਿਦਮ, ਇੱਕ ਸੋਜ਼ ਇਹੋ ਜਿਹਾ ਜ਼ਰੂਰ ਹੋਵੇ ਜਿਹੜਾ ਪਾਠਕ ਸਰੋਤੇ ਨੂੰ ਚੰਗਾ ਲੱਗੇ, ਕਿਉਂਕਿ ਜੇ ਕਵਿਤਾ ਵਿੱਚ ਆਨੰਦ ਨਹੀਂ ਹੈ ਤੇ ਉਹ ਪਹਿਲਾ ਗੁਣ ਹੈ ਕਵਿਤਾ ਦਾ, ਫਿਰ ਤੁਹਾਡੀ ਕਵਿਤਾ ਨੂੰ ਕੋਈ ਪੜ੍ਹੇ ਸੁਣੇਗਾ ਨਹੀਂ, ਉਹ ਇੱਕ ਵਾਰਤਕ ਜਿਹੀ ਬਣ ਕੇ ਰਹਿ ਜਾਏਗੀ।
ਧਰਮ ਕੰਮੇਆਣਾ ਜੀ, ਤੁਸੀਂ ਮੈਂ ਕਿ ਜਿਹਨੂੰ ਕਹਿੰਦੇ ਕਵਿਤਾ, ਨਜ਼ਮ ਵੀ ਲਿਖੀ, ਛੋਟੀਆਂ ਨਜ਼ਮਾਂ ਵੀ ਲਿਖੀਆਂ, ਗਜ਼ਲ ਵੀ ਲਿਖੀ, ਤੁਹਾਡੇ ਗੀਤ ਵੀ ਬਹੁਤ ਮਕਬੂਲ ਹੋਏ, ਬਹੁਤ ਸਾਰੇ ਗਾਇਕਾਂ ਨੇ ਗਾਏ ਵੀ, ਫਿਲਮਾਂ ਦੇ ਵਿੱਚ ਵੀ ਉਹ ਵਰਤੇ ਗਏ। ਕਵਿਤਾ ਤੋਂ ਫਿਰ ਤੁਸੀਂ ਮੋੜਾ ਇੱਕ ਨਾਵਲ ਵੱਲ ਕੱਟਿਆ। ਇਹ ਮਨ 'ਚ ਕਿਵੇਂ ਆਇਆ ਕਿ ਬਈ ਨਾਵਲ ਲਿਖਿਆ ਜਾਵੇ?
ਅਸਲ ਵਿੱਚ ਨਾ ਮੈਂ ਜਦੋਂ 9ਵੀਂ 10ਵੀਂ ਚ ਪੜ੍ਹਦਾ ਸੀ, ਉਦੋਂ ਵੀ ਮੈਂ ਇੱਕ ਨਾਵਲ ਲਿਖਣਾ ਸ਼ੁਰੂ ਕੀਤਾ ਸੀ। ਤੇ ਬਾਅਦ ਚ ਚਲੋ ਮੇਰਾ ਰੁਝਾਨ ਬਹੁਤਾ ਕਵਿਤਾ ਵੱਲ ਹੋ ਗਿਆ। ਤੇ ਪਰ ਉਹ ਮੇਰੇ ਮਨ 'ਚ ਕਿਤੇ ਨਾ ਕਿਤੇ ਗੱਲ ਬੈਠੀ ਰਹੀ, ਜਿਹੜੇ ਨੇ ਆਪਣਾ ਜ਼ਿੰਦਗੀ ਸਾਰਾ ਕੁਛ ਹੈ ਨਾ, ਉਹ ਕਵਿਤਾ ਵਿੱਚ ਨਹੀਂ ਆ ਸਕਦਾ, ਨਾਵਲ ਦੇ ਵਿੱਚ ਆਪਾਂ ਥੋੜ੍ਹਾ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ। ਤੇ ਉਹ ਮੇਰੇ ਨਾਵਲ ਵੀ ਸ਼ਾਇਦ ਸਾਡਾ ਜਿਸ ਤਰ੍ਹਾਂ ਦਾ ਨਾਵਲ ਹੈ, ਉਹ ਉਸ ਤਰ੍ਹਾਂ ਦੇ ਨਾਵਲਾਂ ਵਰਗੇ ਨਾਵਲ ਨਹੀਂ, ਉਹ ਕੁਝ ਥੋੜ੍ਹੇ ਕੁਝ ਕਾਰਨਾਂ ਕਰਕੇ ਵੱਖਰੇ ਹੋਣਗੇ, ਪਤਾ ਨਹੀਂ ਉਹ ਆਲੋਚਨਾ ਦੀ ਦ੍ਰਿਸ਼ਟੀ ਤੋਂ ਕਿਸ ਰੂਪ 'ਚ ਹੋਣ। ਪਰ ਮੇਰੇ ਮਨ 'ਚ ਇਹ ਸੀ ਵੀ ਜੋ ਬੀਤ ਗਿਆ ਹੈ, ਉਹਨੂੰ ਨਾ ਅਸੀਂ ਸਾਂਭਣਾ ਹੈ, ਅੱਗੇ ਕਿਹੋ ਜਿਹਾ ਸਾਡਾ ਭਵਿੱਖ ਹੋ ਸਕਦਾ ਹੈ, ਉਹਦੇ ਬਾਰੇ ਕੀ ਕਿਆਸ ਅਰਾਈਆਂ ਹੈ, ਉਹਦੇ ਬਾਰੇ ਪਾਠਕ ਨੂੰ ਅਸੀਂ ਕੁਝ ਹਿੰਟ ਦੇਣੇ ਨੇ, ਕੁਝ ਕੁਝ ਦੱਸਣਾ ਹੈ। ਤੇ ਜੋ ਸਾਡਾ ਵਰਤਮਾਨ ਹੈ, ਇਹਦਾ ਅਸੀਂ ਆਲੋਚਨਾਤਮਕ ਐਨਾਲਿਸਿਸ ਕਰਨਾ ਤੇ ਉਹਦੇ ਵਿੱਚ ਪੇਸ਼ ਕਰਨਾ ਹੈ। ਤੇ ਜਿੰਨੀ ਕੁ ਵੱਧ ਤੋਂ ਵੱਧ ਕੋਸ਼ਿਸ਼ ਹੋਵੇ ਇਹਨੂੰ ਦਿਲਚਸਪ ਢੰਗ ਨਾਲ ਬਿਆਨ ਕਰਨਾ, ਉਹਦੇ ਲਈ ਇੱਕ ਕਹਾਣੀ ਦੀ ਲੋੜ ਹੁੰਦੀ ਹੈ। ਤੇ ਉਹ ਮੈਂ ਇਸ ਤਰ੍ਹਾਂ ਦੇ ਨੂੰ ਬਣਾ ਕੇ ਨਾ ਪੇਸ਼ ਕੀਤਾ। ਮੇਰਾ ਜਾਣੀ ਨਾਵਲਾਂ ਦਾ ਪੀਰੀਅਡ ਆ ਜਿਹੜਾ, ਇਹ 1910 ਤੋਂ ਲੈ ਕੇ 2020 ਕੁ ਤੱਕ, ਜਾਣੀ ਇੰਨੇ ਕੁ ਸਮੇਂ ਨੂੰ ਉਹ ਕਵਰ ਕਰਦਾ ਹੈ ਵੀ ਉੱਥੇ ਕੀ ਕੀ ਵਾਪਰਿਆ ਤੇ ਕੀ ਕੀ ਨਹੀਂ ਹੋਇਆ ਗਾ।
ਜੀ, ਪਰ ਬਾਅਦ ਵਾਲਾ ਤੁਹਾਡਾ ਤਾਂ ਇੱਕ ਨਾਵਲ ਆ ਜਿਹੜਾ ਉਹ ਸਾਰਾ ਕਿਸਾਨੀ ਲਹਿਰ ਨੂੰ ਹੀ ਸਮਰਪਿਤ
ਨਾ ਵੀ ਉਹ ਕਿਸਾਨੀ ਲਹਿਰ ਵੀ ਇਹ ਹੈ ਵੀ ਇੰਨੇ ਚਿਰਾਂ ਬਾਅਦ ਪੰਜਾਬ ਦੇ ਵਿੱਚ ਇੱਕ ਅਜਿਹੀ ਲਹਿਰ ਉਪਜੀ ਜਿਹੜੀ ਸਾਰੇ ਭਾਰਤ ਵਿੱਚ ਫੈਲੀ।
365 ਦਿਨ।
ਹਾਂ, ਤੇ ਉਹਨੇ ਚੰਗਾ ਜਿਹੜਾ ਹੀ ਪ੍ਰਭਾਵ ਪੰਜਾਬੀ ਲੋਕਾਂ ਦਾ ਤੇ ਇੱਕ ਪੱਗ ਵਾਲੇ ਲੋਕ ਆ ਜਿਹੜਾ, ਇਹਨਾਂ ਦਾ ਬਹੁਤ ਚੰਗਾ ਪ੍ਰਭਾਵ ਲੋਕਾਂ ਦੇ ਵਿੱਚ ਸਿਰਜਿਆ ਵੀ ਇਹ ਕਿਸ ਤਰ੍ਹਾਂ ਦੇ ਲੋਕ ਨੇ। ਤੇ ਇਹਨਾਂ ਨੇ ਸ਼ਾਂਤਮਈ ਰਹਿ ਕੇ ਦੇਖੋ ਅੰਦੋਲਨ ਨੂੰ ਜਿੱਤ ਵੀ ਪ੍ਰਾਪਤ ਕੀਤੀ ਉਸ ਅੰਦੋਲਨ ਚੋਂ, ਤੇ ਮੈਨੂੰ ਇਹ ਚੰਗਾ ਲੱਗਿਆ। ਉਹ ਇੱਕ ਜੌਨ ਰੀਡ ਦੀ ਕਿਤਾਬ ਸੀਗੀ ਵੀ 10 ਦਿਨ ਦੁਨੀਆ ਹਿਲਾ ਦਿੱਤੀ।
ਜਿਨ੍ਹਾਂ ਨੇ ਦੁਨੀਆ ਹਿਲਾ
ਉਹ ਮੈਂ ਕਿਤਾਬ ਪੜ੍ਹੀ ਸੀ, ਇਹਦੇ ਵਿੱਚ ਵੀ ਮੈਂ ਇੱਕ ਪਾਤਰ ਦਿਖਾਇਆ ਜਿਹੜਾ ਮੁੱਖ ਪਾਤਰ ਆ ਵੀ ਉਹ ਕਿਤਾਬ ਪੜ੍ਹ ਰਿਹਾ ਉਹ ਜੌਨ ਰੀਡ ਦੀ। ਤੇ ਮੈਨੂੰ ਲੱਗਾ ਯਾਰ ਇਹ 365 ਦਿਨ ਵੀ ਹੈ ਜਿਨ੍ਹਾਂ ਨੇ ਦਿੱਲੀ ਹਿਲਾ ਦਿੱਤੀ। ਉਦੋਂ 365 ਨਹੀਂ ਸੀ, ਅਸਲ ਵਿੱਚ ਜਿਵੇਂ ਜਿਵੇਂ ایہہ اندولن ਚੱਲਦਾ ਗਿਆ, ਮੈਂ اوہدے نال اوویں اوویں ਨੋਟਸ ਲੈਂਦਾ گیا ਜਾਂ ਕਹਿ ਦਿਓ ਵੀ ਲਿਖਦਾ ਰਿਹਾ। ਜਦੋਂ ਫਤਿਹ ਮਾਰਚ ਜਿੱਦੇ ਹੋਇਆ, ਉਦੇ ਮੈਂ ਇਹਦਾ ਨਾਵਲ ਦਾ ਅਖੀਰ ਕਰਤਾ। ایہہ ਅੰਦੋਲਨ ਦੇ ਨਾਲ ਨਾਲ ਹੀ ਜਿਵੇਂ ਜਿਵੇਂ ਨਾ, ਜੋ ਇਸੇ ਕਰਕੇ ਇਹਦੇ ਵਿੱਚ ਕੋਈ ਵਾਧੂ ਘਟਨਾਵਾਂ اوہ ਵੀ ਆ ਗਈਆਂ ਵੀ ਜਿਵੇਂ ਕੋਈ ਸਥਾਨਕ ਚੋਣਾਂ ਹੋਈਆਂ, ਉਦੋਂ ਕਿਹੜੀ ਪਾਰਟੀ ਕਿੱਧਰ ਜਾ ਰਹੀ ਆ, ਕਿਹੜੀ ਕਿੱਧਰ ਜਾ ਰਹੀ ਆ। اوہدے ਚ ਕਈ ਕੁਛ ਨਾ جیہڑا اوہ ਦਸਤਾਵੇਜ਼ ਵਾਂਗ اوہدے ਵਿੱਚ ਆਏ ਨੇ। اوہ ਨਾਵਲ ਦੇ ਤੌਰ ਤੇ ਬੇਸ਼ੱਕ ਥੋੜ੍ਹਾ ਊਣਾ ਵੀ ਦਿਸੇ ਕਿਸੇ ਨੂੰ, ਪਰ ਭਲਕੇ ਜੇ ਕਿਸੇ ਨੇ ਇਸ ਲਹਿਰ ਦਾ ਇਤਿਹਾਸ ਲਿਖਣਾ ਹੈ, ਇਹਨਾਂ ਸਮਿਆਂ ਬਾਰੇ ਲਿਖਣਾ ਹੈ, اوہدے کم بہت آؤگا۔
نہیں، اک طرح نال ਇਤਿਹਾਸ ਨੂੰ ਤੁਸੀਂ ਗਲਪੀ ਰੂਪ ਦੇ ਵਿੱਚ ਸਾਂਭ ਦਿੱਤਾ। ਮੈਂ ਇਹ ਸਮਝਦਾ ਕਿ ਤੁਸੀਂ, ਮੈਂ ਕਿ ایہہ وی جیویں کہیا کہ وی اک روپ لگیا تہانوں وی کہانی 'ਚ گل کہی ਜਾ ਸਕਦੀ ہے، ਵਰਤਾਂਤ 'ਚ ਗੱਲ ਕਹੀ ਜਾ ਸਕਦੀ ہے، ਤੁਸੀਂ ਨਾਵਲ ਲਿਖੇ। ਇਸੇ ਤਰ੍ਹਾਂ ਹੀ ਤੁਸੀਂ ਬਾਲ ਪੁਸਤਕਾਂ ਦੀ ਵੀ ਸਿਰਜਣਾ ਕੀਤੀ। ਮੈਂ ਪੁੱਛਣਾ ਚਾਹੁੰਦਾ ਕਿ ਆਪਣੇ ਬੇਟੇ ਸਨਾਵਰ ਦੀ ਬੇਟੀ ਅਨਾਇਆ ਦਾ ਵੀ ਇਹਦੇ 'ਚ ਕੋਈ ਰੋਲ ਆ ਕਿ ਤੁਸੀਂ ਬੱਚਿਆਂ ਦੇ ਲਈ ਬਹੁਤ ਸੋਹਣੀਆਂ ਕਹਾਣੀਆਂ, ਨਾਵਲ, ਕਵਿਤਾਵਾਂ ਵੀ ਲਿਖੀਆਂ?
ਨਹੀਂ, ਇਹਦੇ ਪਿੱਛੇ ਕਾਰਨ ایہہ بنیا وی اوہ ਬੇਟਾ ਤੇ ਮੇਰੀ ਨੂੰਹ ਰਾਣੀ ਨਾ اک ਗੋਲਡਨ ਰਿਟਰੀਵਰ ਕੁੱਤਾ ਲਿਆਏ ਘਰ। میں کتا رکھن دے حق 'ਚ نہیں سی بالکل۔ ਪਿੰਡ ਕੁੱਤੇ ਹੁੰਦੇ ਸੀਗੇ، اوہ ਪਸ਼ੂਆਂ ਦੇ ਵਿੱਚ ਹੀ ਬੈਠੇ ਰਹਿੰਦੇ ਸੀ, اوتھے اوہناں نوں ਰੋਟੀ ਪਾਣੀ ਦੇ تا, ٹھیک ہے نا، اوہناں دا گھر دے وچ ਦਖਲ نہیں سی ہوندا۔ ایہہ جیہڑے آدھونک کتے آ، تہاڈے اوہناں نے نال نال ترنا، بیڈ دے وچ آؤنا۔ تے ہن وی اجے تاں جے AC نہ چلدا ہووے تاں اوہ تاں دیکھ کے ہوں ہوں کرے گا وی چلا لو ہن، ایہنوں کاہدے لئی لایا، کیونکہ گرمی لگدی اے اوہناں نوں۔ تے اوہ جدوں لے آئے تے شروع شروع چ تاں مینوں برا جیہا لگدا سی۔ بعد وچ چلو میری وی تے اوہدے چ دلچسپی جاگی تے اخیر اوہنوں گھماؤن دی ذمہ واری وی بہتی میری ہو گئی۔ اوہ گھٹناواں نے نا ਮੇਰੇ ਮਨ وچ کتے بارے ہی لیاندا وی یار ایہہ پالتو ਕੁੱਤਾ کی ہے، ایہہ کس طرح دے ساڈے تے پربھاو پیندے نیں، پریوار چ ایہدیاں سمسیاواں کی نیں تے ایہدا فائدہ کی ہوندا ہے، یا کتے دا تے منکھ دا ساتھ کی ہے، کدوں توں ہویا۔ ایہہ ساریاں ਗੱਲਾਂ ਨੇ ਨਾ ਮੇਰੇ توں اک ਬਾਲ ਨਾਵਲ لکھواتا، ਭੋਲੂ۔ اوہ جدوں شروع ਹੋ ਗਿਆ ਭੋਲੂ ਨਾਵਲ, اس توں بعد ਮੈਂ آپدی ਪੋਤਰੀ ਵਾਸਤੇ کچھ کویتاواں لکھیاں انایا واسطے۔ اوہ انایا ناں نال ہی چھپ گئیاں۔ بعد وچ اک دو تھاواں ਤੇ گھمن گھامن گئے، پٹیالہ تے مکلوڈ گنج جیویں آ، اس طرح دا وی کس طرح دے انوبھو ہوئے، کی دیکھیا اوہ کی نہیں۔ اس توں بعد ਮੇਰੀ جیہڑی ہن اک نویں کتاب آئی سی، تن سہیلیاں۔ اوہ میری پوتری دی عادت ہے وی اوہنے میتھوں اک کہانی روز سننی آ رات نوں نویں۔
اک دن کتے مینوں پہلاں نیند آ گئی۔ اوہ کہندی، "دادو، مینوں رات نا چج نال نیند نہیں آئی۔" میں کہیا، "کیوں؟" کہندی، "تسیں کہانی نہیں نا سنائی ہے۔" چلو، اوہ بچہ تہاڈی کہانی سن کے کلپنا چ گواچدا اے۔ اوہ میں اوہنوں کہانی سناؤن لئی نویں نا، مینوں روز کچھ نہ کچھ سوچنا پیندا اے۔ میں گھڑدا نواں۔ اوہ فیر کئی واری کہوگی، "دادو جی، جے ہاسا جیہا ہووے اوہ سناؤ، یا کوئی راجے رانی دی گل ہووے، پریاں دی ہووے۔" وچ وچ مینوں ایں وی کہوگی، "ایتھوں جے ایوں کر لئیے تاں۔" اوہدی اچھا وی شامل ہوندی اے اوہدے چ۔ ایہہ گلاں نیں نا، میں کچھ کہانیاں جیہڑیاں اس طرح سی مینوں ٹھیک لگیاں، اوہ میں تن سہیلیاں دے روپ دے وچ کتاب لکھی، جیہڑی میری نویں آ، تے اوہدے بارے ریویو وی لوکاں دے چنگے چنگے آ رہے نیں وی اوہنوں مان دے رہے نیں بندے۔
بہت چنگے ریویو چھپے، ہاں۔
تے اوہ بس ایسے طرح نا نکے نکے جیہڑے جتن ہوندے تہانوں۔ دوجے اک منی کہانیاں دی وی وچ کتاب لکھی گئی، کیونکہ نکے نکے جیہڑے ٹوٹکے تہاڈی زندگی دے وچ واپردے نیں، جیویں اوہ بندہ کہندا وی، ایہہ اک سچی کہانی جیہی وانگ ای سی ایہہ وی، وی اوہ کہندا باس آ جیہڑا اوہ نال کتا لے کے آؤندا اے۔ تے اوہ کہندا وی کتا دیکھ یار، کیا کمال آ۔ تے اوہ باس دے جیہڑا سٹرکٹنیس آ نا، اوہدے توں اکے ہوندے آ۔ اک دوجا کہندا، "نہیں یار، اپنے والا کتا زیادہ
ٹھیک اے۔
زیادہ کہندا گھینٹ اے ایہدے توں۔ ہاں۔ تے جاں جیویں اک ہور، جیویں اج کل چل رہیا گل آئیلٹس دا، وی کوئی منڈا گھر آ کے کہندا وی باپو، مینوں نا اک کڑی پسند ہیگی آ، میرے نال پڑھدی سی تے میں اوہدے نال میرج کراؤنی آ۔ اوہ کہندا وی اوہ کڑی کنہاں دی آ؟ اوہ کہندا وی کڑی نائیاں دی کڑی آ۔ تے اوہ کہندا، تینوں شرم نہ آؤگی وی آپاں لوکاں نوں کی منہ وکھاواں گے وی جٹ کدھر نوں تر پئے نیں ہن، کیہو جیہے رشتے کراؤن تر پئے، آد نہ جگا دے دیاں گلاں۔ اوہ کہندا، باپو میری گل تاں سن، کڑی نے آئیلٹس کیتی اے تے آپاں چار پیسے لا کے اوہنوں وی کینیڈا بھیج دیاں گے تے نال ای میں تر جاؤں، پچھے تسیں سارا ٹبر آ جاؤ جو۔ اوہ کہندا، فیر ٹھیک آ، کر لیندے آں گل۔ اوہ جانی اوہ جیہڑا اسیں بندے جا رہے آں نا، ایہناں گلاں نال وی جیہڑا آدھونک سمسیاواں تے اوہناں دے سمادھان جیہڑے سجھدے نیں سانوں وی کی نیں، اوہدے چ ساڈا ذات پات والی گل وی ٹٹ رہی اے، کیونکہ آرتھکتا مین آ۔ ہن رشتے آرتھکتا نال جڑن گے۔ ایہہ ذات پات، کیونکہ ذاتاں اودوں تک سی جدوں اسیں اپنے کتے نال بجھے سی۔ ہن کوئی وی ذات میرے خیال اپنے کتے نال نہیں ہے۔ جیہڑا کجھ سانوں لوٹ آؤندا اسیں اوہ کردے آں، اوہ اس حساب نال ای ٹٹدا جا رہیا۔ فیر میں اوہ منی کہانیاں دی کتاب لکھ دتی۔ ٹھیک اے نا، پنڈ بارے، کمیانہ میری جنم بھومی، اوتھوں بارے میں سارا پتہ کیتا۔ میں ہردوار گیا اک وار۔
جدوں ہردوار گیا تے میں کہیا یار وی آپدے وڈیاں وڈیریاں بارے پچھ لئیے کی ہے۔ اوتھے کم ویسے سوکھا نہیں ہوندا گا۔ تسیں نا، کیونکہ اپنے لوکی ہن جان لگ پئے آ کیرت پور صاحب۔ تے اوہناں نے بہتیاں نے تاں وہیاں ای دیکھنیاں چھڈ تیاں وی جدوں اوہناں نے آؤنا ای نہیں تے آپاں سکھاں دیاں وہیاں کاہدے لئی رکھنیاں؟ تے اوہ میں فیر وی اوتھے چل گیا۔ مینوں اوہ کہندے کسا گھاٹ ہے کتے، اوتھے چل جاؤ، اوتھے پھل پھل پاؤندے آ۔ اوتھے میں گیا تاں اوتھے اوہ کہندے ایتھے اک پنچایتی دفتر آ ساریاں دا، اوتھے جاؤ۔ اوہ میں جدوں اوتھے گیا، اوہ مینوں کہندے وی تہاڈا کیہڑا ضلع ہے، کیہڑا پنڈ آ، کیہڑی جاتی آ، کیہڑا دھرم آ، انج سارا کجھ اوہ پچھدے نیں۔ فیر اوہ کہندے وی فریدکوٹ ول دے پنڈت موتی لال آ، ناؤ والے پچھ لو، جو آپدی کشتی ہونی آ اوہدے کولے، پھل پاؤن جاندے ہونے آ گنگا چ۔ اوتھوں پچھیا، اوہ کہندا وی میرے کولے تاں نہیں، ایہہ ہن پنڈت ہاتھی رام کولے آ۔ اوتھے ہاتھی رام دو تن آ۔ میں اوہ ہاتھی رام لبھدا لبھدا آپ تھک گیا اوتھے، اوہ چڑھائیاں چڑھدا چڑھدا۔ اخیری جدوں جماں اخیر تے نا اک منڈا مینوں پہلی وار جیہتوں میں پچھیا سی، اوہ کہندا لبھیا نہیں تہانوں کچھ؟ کہندا چل میرے نال آؤ۔ اک پنڈت کول لے گیا، اوتھے بٹھایا۔ اوہنے وہی ووہی دیکھ کے اخیری کہندا وی ایہناں نوں نا پراشر صاحب کولے چھڈ آؤ۔ اوہ مینوں اوہناں کولے چھڈ آیا۔ اوہناں نے لبھ لیا، کہندے وی 60 سال پہلاں تیرا دادا بھاگ سنگھ تیری دادی دے پھل پاؤن آیا سیگا۔ میں کہیا وی ایہہ ساڈا ای آ۔ اوہنے فیر مینوں آپدے چار ساڈے بزرگاں دے ناں دسے، جنہاں وچوں دنیا سنگھ گرو گوبند سنگھ دے دور دے سیگے، چلو اوہ اینے پرانے، میرے توں نوویں پیڑھی پہلاں دے۔ اوہ جیہڑی اوہ سارا لے کے نا فیر میں پنڈ دا اتہاس لکھیا وی پنڈ کدوں بجھیا، کی ہے۔ ایں نکیاں نکیاں گلاں جیہڑیاں من چ آؤندیاں، اوہناں نوں دیکھ کے آپاں لکھ لیندے۔
نہیں، تسیں بہت چنگا کم کیتا ہے۔ اصل دے وچ تاں ایہہ کہ کویتا توں بھاویں شروعات کیتی، پر میں بہت واری ایہہ گل کہندا ہوندا کہ دھرم کمیانہ جیہڑے پنجابی دے ساڈے، کہیا جا سکدا ہے کہ تن وڈے شاعر نیں، اوہ سنت رام اداسی ورگے گیت وی لکھ لیندے آ، اوہ پاش ورگی کھلی کویتا وی لکھ لیندے آ، اوہ شو کمار ورگا برہا وی اپجا لیندے آ۔ اوہناں دے وچ سارے رنگ لبھ جاندے آ۔ میں سمجھدا ہاں کہ اوہناں دی جیہڑی کویتا ہے، اوہ پنجاب دی گل کردی ہے، پنجاب ਦੇ پنڈاں دی گل کردی ہے، پنجاب دی کسانی دی گل کردی آ۔ اوہ کسے نہ کسے حد تک ساڈے علاقے دے، ساڈے دیس دے سبھیاچار دی گل کردی آ۔ پچھلے کجھ سمیں توں اوہ جدوں توں جیہنوں کہندے آ کہ وی منڈا شہری ہو گیا، جدوں اوہناں نے سرکاری نوکری 1992-91 دے وچ جوائن کیتی، بھاشا وبھاگ جوائن کیتا، اوس توں بعد اوہناں دی ساری رچنا دے وچ جیہڑا مدھ ورگ، شہری مدھ ورگ آ، اوہدے پرتی اک ویانگ ٹیڈھ وی نظر آؤندی آ، کیونکہ اوہناں نے اوہ آلے دوالے ساری زندگی ویکھی، اوہنوں ناولاں وچ وی پیش کیتا۔
ਕਵਿਤਾਵਾਂ ਦੇ ਵਿੱਚ ਵੀ ਪੇਸ਼ ਕੀਤਾ। جیہڑیاں ਮੁੱਢਲੇ ਦੌਰ ਦੀਆਂ ਕਵਿਤਾਵਾਂ ਸੀ, ਜਦੋਂ ਅਸੀਂ ਕਾਲਜ ਦੇ ਵਿੱਚ ਪੜ੍ਹਦੇ ਸੀਗੇ, ਉਸ ਸਮੇਂ ਉਹ ਜਿਹੜੀ ਕਹਿੰਦੇ ਆ ਮੁਹੱਬਤ ਦੀਆਂ ਕਵਿਤਾਵਾਂ ਵੀ ਬਹੁਤ ਖੂਬਸੂਰਤ ਸੀਗੀਆਂ। ਇੱਕ ਉਹਨਾਂ ਦੀ ਕਵਿਤਾ, ਮੇਰਾ ਖਿਆਲ ਹੈ ਕਿ ਨਾਗਮਣੀ ਦੇ ਫਰੰਟ ਪੇਜ ਤੇ ਛਪੀ ਸੀਗੀ, ਚੁੰਮਣਾਂ ਦੀ ਹਾਜ਼ਰੀ ਵਿੱਚ ਕੀਤੇ ਵਾਅਦਿਆਂ ਨੂੰ
ਛਣਕਣੇ ਵਾਂਗ ਤੋੜ ਕੇ ਤੁਰ ਗਈ ਕੁੜੀਏ, ਤੇਰੇ ਬੋਲ ਅਜੇ ਵੀ ਹਵਾਵਾਂ 'ਚ ਗੂੰਜਦੇ ਫਿਰਦੇ ਨੇ। ਦੁਨੀਆ ਦੇ ਬੰਧਨ ਤੋੜ ਕੇ ਤੇਰੇ ਕੋਲ ਆਵਾਂਗੀ, ਪਲਕਾਂ ਤੇ ਦੀਵੇ ਬਾਲ ਕੇ ਇੰਤਜ਼ਾਰ ਤਾਂ ਕਰ। ਮੈਂ ਵੀ ਕਿੰਨਾ ਭੋਲਾ ਸਾਂ, ਉਹਨਾਂ ਤੋਂ ਕਿਲੇ ਸਰ ਕਰਨ ਦੀ ਆਸ ਰੱਖ ਬੈਠਾ, ਜੋ ਘਰੋਂ ਨਿਕਲਣ ਤੋਂ ਪਹਿਲਾਂ ਮੌਸਮ ਦਾ ਹਾਲ ਪੁੱਛਦੇ ਨੇ। ਇਸ ਤਰ੍ਹਾਂ ਦੀਆਂ ਸੀ, ਜਿਵੇਂ 16 ਮਹੀਨੇ ਫੁੱਲ ਆ, ਉਹਦੇ 'ਚ ਵੀ ਸੀ, ਨਿੱਕੀ ਉਮਰੇ ਮੇਰੇ ਨੈਣੀਂ ਨਕਸ਼ ਕਿਸੇ ਦੇ ਚੜ੍ਹ ਗਏ, ਸੱਚ ਪੁੱਛੋ ਤਾਂ ਉਹਨਾਂ ਨਕਸ਼ਾਂ ਮੈਨੂੰ ਸ਼ਾਇਰ ਬਣਾਇਆ। ਘੂਕਰ ਬੰਦ ਤ੍ਰਿੰਜਣੀ ਹੋ ਗਈ, ਤਾਲ ਗਿੱਧੇ ਦੇ ਰੁਕ ਗਏ। ਥੰਮੀਆਂ ਦੇ ਗਲ ਲੱਗ ਜਾਂ ਰਾਤੀਂ ਗੀਤ ਗਮਾਂ ਦਾ ਗਾਇਆ। ਬਾਕੀ ਸਭ ਦੁਨੀਆ ਦਾ ਸੂਰਜ ਛਿਪਦਾ ਤੇ ਚੜ੍ਹ ਪੈਂਦਾ, ਮੇਰਾ ਸੂਰਜ ਐਸਾ ਛਿਪਿਆ ਮੁੜ ਨਾ ਮੁੱਖ ਵਿਖਾਇਆ। ਵਾਹ। ਯਾਨੀ ਇਹ ਸ਼ੁਰੂਆਤ ਦੀਆਂ ਕਵਿਤਾਵਾਂ ਸੀ। ਉਹਨਾਂ ਵਿੱਚ ਵੀ ਸੀਗਾ ਵੇਖ, ਇੱਕ ਚਿਹਰਾ ਤੇਰਾ ਸਭ ਨੂੰ ਦਿਸਦਾ, ਦੂਜਾ ਮੇਰੇ ਦਿਲ ਦੇ ਅੰਦਰ। ਜਿਉਂ ਕਿਸੇ ਦਿਉਤੇ ਦੀ ਮੂਰਤ ਪਈ ਹੁੰਦੀ ਹੈ ਵਿੱਚ ਕਿਸੇ ਮੰਦਰ। ਸੋਹਣਾ ਸੋਹਣਾ ਚਿਹਰਾ ਤੇਰਾ ਨਿੱਤ ਮੈਂ ਖੂਨ ਦੇ ਨਾਲ ਨਹਾਵਾਂ, ਫੇਰ ਬਿਠਾ ਦਿਲ ਆਸਣ ਉੱਤੇ ਸ਼ਰਧਾ ਦੇ ਮੈਂ ਫੁੱਲ ਚੜ੍ਹਾਵਾਂ। ਯਾਨੀ ਇਸ ਤਰ੍ਹਾਂ ਦੀਆਂ ਪਿਆਰ ਕਵਿਤਾਵਾਂ ਉਸ 18-19 ਸਾਲ ਦੀ ਉਮਰ ਵਿੱਚ ਸੀ। ਪਰ ਬਾਅਦ ਵਿੱਚ ਇਹ ਸਮਝ ਆਈ ਵੀ ਬੇਵਫਾ ਏ ਅਸਲ ਵਿੱਚ ਇਹ ਸੋਨੇ ਰੰਗੀ ਰੁੱਤ, ਐਵੇਂ ਹੀ ਨਾਂ ਬਦਨਾਮ ਹੈ ਤੇਰੇ ਪਿਆਰ ਦਾ।
ਨਹੀਂ, ਉਦੋਂ ਬਾਅਦ ਇਹ ਕਿ ਇਹਨਾਂ ਦੇ ਜਿਹੜੇ ਵੱਡੇ ਭਰਾ ਬਿੱਕਰ ਸਿੰਘ ਐਸ਼ੀ, ਬਿੱਕਰ ਸਿੰਘ ਕੰਮੇਆਣਾ, ਉਹ ਵਿਦਿਆਰਥੀ ਆਗੂ ਸੀਗੇ। ਉਹਨਾਂ ਦੇ ਰਾਹੀਂ ਵੀ ਤੇ ਸਿੱਧੇ ਤੌਰ ਤੇ ਵੀ ਇਹਨਾਂ ਤੇ ਪ੍ਰਭਾਵ ਖੱਬੇ ਪੱਖੀ ਲਹਿਰ ਦਾ ਵੀ ਪਿਆ ਤੇ ਬਹੁਤ ਸਾਰੇ ਜਿਹੜੀਆਂ ਕਵਿਤਾਵਾਂ ਉਹ ਖੱਬੇ ਪੱਖੀ ਜਾਂ ਪ੍ਰਗਤੀਵਾਦੀ ਰੰਗ ਦੇ ਵਿੱਚ ਰੰਗੀਆਂ ਹੋਈਆਂ ਵੀ ਮਿਲਦੀਆਂ। ਖਾਸ ਕਰਕੇ ਉਹ ਕਿ ਅਜਿਹੀ ਕਿਤਾਬ ਕਿ ਜਿਹੜੀ ਗੁਰਸ਼ਰਨ ਸਿੰਘ ਭਾਜੀ ਨਾਟਕਕਾਰ ਨੌਣਾ ਨੇ, ਉਹਨਾਂ ਨੇ ਛਾਪੀ ਸੀਗੀ, ਉਹ ਬਲਰਾਜ ਸਾਹਨੀ ਘਰੇਲੂ ਯਾਦਗਾਰ।
ਮੈਨੂੰ ਹੱਸਣਾ ਭੁੱਲ ਗਿਆ ਮਾਂ।
ਮੈਨੂੰ ਹੱਸਣਾ ਭੁੱਲ ਗਿਆ ਮਾਂ ਤੇ ਦੁੱਲਾ ਪਿੰਡੀਓਂ ਤੁਰ ਪਿਆ ਵੀ ਜਿਹਦਾ ਨਾਂ ਸੀ।
ਨਹੀਂ, ਮੈਨੂੰ ਹੱਸਣਾ ਭੁੱਲ ਗਿਆ ਮਾਂ ਗੁਰਸ਼ਰਨ ਸਿੰਘ ਨੇ ਛਾਪੀ ਸੀ, ਨਾ 1982 ਚ। ਹਾਂ। ਬਾਅਦ ਵਿੱਚ ਲੈਨਨ ਕਿਤਾਬ ਘਰ ਮਹਿਲ ਕਲਾਂ ਸੰਗਰੂਰ ਵਾਲੇ ਪ੍ਰੀਤਮ ਦਰਦੀ ਨੇ ਇਹਦੀ ਦੂਜੀ ਐਡੀਸ਼ਨ ਦੁੱਲਾ ਪਿੰਡੀਓਂ ਤੁਰ ਪਿਆ
ਦੁੱਲਾ ਪਿੰਡੀਓਂ ਤੁਰ ਪਿਆ, ਹਾਂ। ਉਹਦੀਆਂ ਜੇ ਕੁਝ ਲਾਈਨਾਂ ਤੁਹਾਨੂੰ ਯਾਦ ਹੋਣ, ਬਹੁਤ ਕਮਾਲ ਲਾਈਨਾਂ
ਨਹੀਂ, ਉਹ ਇਹ ਸੀ ਵੀ ਦੁੱਲਾ ਪਿੰਡੀਓਂ ਤੁਰ ਪਿਆ ਹੈ ਤੇ ਮੌਤ ਵੀ ਕਹਿੰਦੇ ਅੱਗੇ ਖੜ੍ਹੀ ਹੈ, ਪਰ ਇਹ ਕੋਈ ਜ਼ਰੂਰੀ ਤਾਂ ਨਹੀਂ ਕਿ ਹਰ ਵਾਰ ਮੌਤ ਹੀ ਜਿੱਤੇ। ਜਿੱਤ ਤਾਂ ਦੁੱਲੇ ਦੀ ਵੀ ਲਿਖੀ ਹੈ ਇਤਿਹਾਸ ਦੇ ਕਿਸੇ ਪੰਨੇ ਤੇ। ਵਾਹ। ਉਹ ਇਸ ਤਰ੍ਹਾਂ ਦੀਆਂ ਨਾ ਕਵਿਤਾਵਾਂ ਸੀਗੀਆਂ, ਜਿਵੇਂ ਉਦੋਂ ਚੰਡੀਗੜ੍ਹ ਦਾ ਰੌਲਾ ਚੱਲ ਰਿਹਾ ਸੀ, ਉਹ ਸੀ ਵੀ ਸਿੱਕਿਆਂ ਦੇ ਢੇਰ ਤੇ ਬੈਠਾ ਫਨੀਅਰ ਚਾਹੇ ਪਗੜੀ ਬੰਨ੍ਹਦਾ ਹੈ ਤੇ ਚਾਹੇ ਟੋਪੀ ਪਹਿਨਦਾ ਹੈ, ਸਾਡੇ ਦੁਸ਼ਮਣਾਂ ਦੀ ਸੂਚੀ 'ਚ ਸ਼ਾਮਲ ਹੈ। ਤੇ ਦਸਾਂ ਨੋਹਾਂ ਦੀ ਕਿਰਤ ਕਰਨ ਵਾਲੇ ਸਾਰੇ ਦੇ ਸਾਰੇ ਸਾਡੇ ਯਾਰਾਂ ਦੀ ਢਾਣੀ 'ਚ ਸ਼ਾਮਲ ਹਨ। ਕੀ ਕਰਨਾ ਹੈ ਅਸੀਂ ਇਹ ਪੱਥਰਾਂ ਦਾ ਸ਼ਹਿਰ, ਸਾਨੂੰ ਤਾਂ ਕਣਕ ਦੀ ਰੋਟੀ ਚਾਹੀਦੀ ਹੈ। ਅਸੀਂ ਚੰਡੀਗੜ੍ਹ ਨਹੀਂ, ਸਾਰੇ ਦਾ ਸਾਰਾ ਦੇਸ਼ ਮੰਗਦੇ ਆ।
ਦੇਸ਼ ਮੰਗਦੇ ਮੈਂ ਨਾ ਆਪਣੇ ਦਰਸ਼ਕਾਂ ਨਾਲ, ਇਹ ਸਾਡਾ ਘਰੇਲੂ ਜਿਹਾ ਟੀਵੀ ਚੈਨਲ ਆ, ਅਸੀਂ ਆਮ ਜਿਹੀਆਂ ਗੱਲਾਂ ਕਰਦੇ ਆਂ।
ਇਸ ਤਰ੍ਹਾਂ ਦੀਆਂ ਨਾ।
ਮੈਂ ਇਹ ਸਮਝਦਾ ਕਿ ਇਸ ਮੁਲਾਕਾਤ ਦੇ ਅਗਲੇ ਭਾਗ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਕਿ ਉਹਨਾਂ ਦੇ ਭਾਸ਼ਾ ਵਿਭਾਗ ਦੇ ਵਿੱਚ ਜਿਹੜੇ ਉਹਨਾਂ ਦਾ ਸਫ਼ਰ ਸੀ, ਜਿਹੜਾ ਉੱਥੇ ਉਹਨਾਂ ਨੇ ਕੰਮ ਕੀਤਾ, ਉਹਦੇ ਬਾਰੇ ਵੀ ਗੱਲ ਕਰਾਂਗੇ ਤੇ ਹੋਰ ਵੀ ਬਹੁਤ ਸਾਰੀਆਂ ਉਹਨਾਂ ਨਾਲ ਗੱਲਾਂ ਕਰਾਂਗੇ। ਪਰ ਇੱਕ ਵਾਰ ਮੈਂ ਇਹ ਚਾਹੁੰਦਾ ਕਿ ਉਹ ਤਰੰਨਮ ਦੇ ਵਿੱਚ ਸਾਨੂੰ ਆਪਣਾ ਗੀਤ ਸੁਣਾਉਣ, ਜਿਹੜਾ ਗੀਤ ਮੈਨੂੰ ਸਭ ਤੋਂ ਪਸੰਦ ਆ, ਵੱਧ ਪਸੰਦ ਆ, ਉਹ ਤੇ ਮੈਂ ਆਪਣੀ ਉਸ ਕਿਤਾਬ ਵਿੱਚ ਸ਼ਾਮਲ ਕਰ ਲਿਆ ਜਦੋਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਐਮਏ ਦੇ ਸਿਲੇਬਸ ਲਈ ਅਸੀਂ ਇੱਕ ਕਿਤਾਬ ਤਿਆਰ ਕਰ ਰਹੇ ਸੀਗੇ, ਹਾਸ਼ੀਏ ਦੇ ਹਾਸਲ, ਤਾਂ ਉਹਦੇ ਵਿੱਚ ਮੈਂ ਉਹ ਗੀਤ ਸ਼ਾਮਲ ਕੀਤਾ, ਮਿੱਟੀ ਦਾ ਬਣਾ ਬੈਠੀ ਮੋਹਰ। ਪਰ ਮੈਂ ਸਮਝਦਾ ਕਿ ਜਿਹੜਾ ਵੀ ਗੀਤ ਉਹਨਾਂ ਨੂੰ ਚੰਗਾ ਲੱਗਦਾ ਹੈ, ਉਹ ਤਰੰਨਮ 'ਚ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨ।
ਹਾਂ, ਚਲੋ ਖੈਰ, ਜਿਵੇਂ ਸਾਰੇ ਆ ਸਾਡੇ ਦਰਸ਼ਕਾਂ ਨੂੰ, ਸਰੋਤਿਆਂ ਨੂੰ, ਸਭ ਨੂੰ ਉਹ ਵੀ ਪਤਾ ਹੈ ਵੀ ਗੀਤ ਰਿਕਾਰਡ ਵੀ ਉਹਨਾਂ ਨੇ ਸੁਣੇ, 50 ਤੋਂ ਵੱਧ ਗਾਇਕਾਂ ਨੇ ਗਾਏ ਨੇ। ਪਰ ਥੋੜ੍ਹਾ ਬਹੁਤਾ ਮੈਂ ਵੀ ਤਰੰਨਮ ਬਾਰੇ, ਗਾਉਣ ਬਾਰੇ ਜਾਣਦਾ ਹਾਂ, ਸਾਜ਼ਾਂ ਨਾਲ ਵੀ ਮੈਂ ਗਾ ਲੈਂਦਾ। ਚਲੋ ਇੱਕ ਗੀਤ ਨਾ ਮੈਂ ਸਥਾਈ ਅੰਤਰਾ ਸੁਣਾ ਦੇਣਾ ਤੁਹਾਨੂੰ। ਸੋਹਣੇ ਫੁੱਲ ਤਰੇਲ ਚ ਧੋਤੇ, ਸੋਹਣੇ ਫੁੱਲ ਤਰੇਲ ਚ ਧੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ। ਕੁਦਰਤ ਜਦ ਵੀ ਰੂਪ ਵੰਡਣ ਤੇ ਆਉਂਦੀ ਹੈ ਹੋ, ਘੁੱਗੀਆਂ ਦੇ ਗਲ ਵਿੱਚ ਵੀ ਗਾਨੀ ਪਾਉਂਦੀ ਹੈ। ਕੁਦਰਤ ਜਦ ਵੀ ਰੂਪ ਵੰਡਣ ਤੇ ਆਉਂਦੀ ਹੈ ਹੋ, ਘੁੱਗੀਆਂ ਦੇ ਗਲ ਵਿੱਚ ਵੀ ਗਾਨੀ ਪਾਉਂਦੀ ਹੈ। ਮੋਰਾਂ ਦੇ ਖੰਭਾਂ ਵਿੱਚ ਕਿਸੇ ਸੁਚੱਜੀ ਨੇ, ਹੋ, ਮੋਰਾਂ ਦੇ ਖੰਭਾਂ ਵਿੱਚ ਕਿਸੇ ਸੁਚੱਜੀ ਨੇ ਮੋਤੀ ਰੀਝਾਂ ਨਾਲ ਪਰੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ। ਮਿੱਠੀ ਸੋਹਣੀ ਨਖਰੇਲੋ ਅਣਭੋਲ ਜਿਹੀ ਹੋ, ਕੁਦਰਤ ਜਾਪੇ ਲੋਕ ਗੀਤ ਦੇ ਬੋਲ ਜਿਹੀ। ਖੰਭਾਂ ਹੇਠਾਂ ਬੋਟ ਲੁਕੋਏ ਚਿੜੀਆਂ ਨੇ ਓ ਖੰਭਾਂ ਹੇਠਾਂ ਵੋਟ ਲਕੋਏ ਚਿੜੀਆਂ ਨੇ, ਦਾਦੀ ਦੀ ਬੁੱਕਲ ਵਿੱਚ ਪੋਤੇ ਲੱਗਦੇ ਨੇ, ਗਹਿਣੇ ਪਾ ਕੇ ਬਿਰਖ ਖਲੋਤੇ ਲੱਗਦੇ ਨੇ।
ਵਾਹ!